ਪਿਆਜ਼ ਆਪਣੇ ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲਾ ਜਿਹੜਾ ਹੈ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਪਾਉਂਦੇ ਹਾਂ ਤੇ ਗੈਸ ਦੀ ਫਲੇਮ ਨੂੰ ਥੋੜ੍ਹਾ ਕੁ ਘੱਟ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ 1 ਚਮਚ ਦੇ ਕਰੀਬ ਸੇਂਧਾ ਨਮਕ ਪਾ ਰਿਹਾ ਹਾਂ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਲਾਲ ਮਿਰਚ ਤੇ 1.5 ਚਮਚ ਧਨੀਆ ਪਾਊਡਰ। ਇਸ ਤੋਂ ਇਲਾਵਾ ਇਸ ਦੇ ਵਿੱਚ ਮੈਂ ਅੱਧਾ ਚਮਚ ਦੇ ਕਰੀਬ ਹੀ ਦੇਗੀ ਮਿਰਚ। ਦੇਗੀ ਮਿਰਚ ਦਾ ਜਿਹੜਾ ਫਲੇਵਰ ਹੈ ਔਰ ਰੰਗਤ ਹੈ, ਬਹੁਤ ਵਧੀਆ ਆਉਂਦੀ ਹੈ। ਤੇ ਮੈਂ 3-4 ਚਮਚ ਦੇ ਕਰੀਬ ਭੁੰਨਿਆ ਹੋਇਆ ਜੀਰਾ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਕੱਲੇ ਮਸਾਲੇ ਨਾ ਤੁਸੀਂ ਭੁੰਨਿਆ ਕਰੋ, ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾ ਲਿਆ ਕਰੋ। ਇਸ ਨਾਲ ਕੀ ਹੈ, ਮਸਾਲਿਆਂ ਦੀ ਭੁਜਾਈ ਵਧੀਆ ਹੋ ਜਾਂਦੀ ਹੈ ਤੇ ਸੜਦੇ ਨਹੀਂ।